ਪਿੰਡ ਚਮਾਰੂ ਵਿਖੇ University College ghanour ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸੱਤ ਰੋਜ਼ਾ ਐਨ ਐਸ ਐਸ ਕੈਂਪ ਦੇ ਪੰਜਵੇਂ ਦਿਨ ਸ਼ਾਮ ਦੇ ਅਕਾਦਮਿਕ ਸੈਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇਸ ਸੈਸ਼ਨ ਵਿੱਚ ਸਾਡੇ ਵਿੱਚ ਮੁੱਖ ਵਕਤਾ ਦੇ ਤੌਰ ਤੇ ਵਿਸ਼ੇਸ਼ ਤੌਰ ਤੇ ਅਸੀਂ ਚਰਨ ਪੁਆਧੀ ਜੀ ਨੂੰ ਸੱਦਾ ਦਿੱਤਾ ਸੀਗਾ, ਉਹ ਸਾਡੇ ਵਿੱਚ ਸ਼ਾਮਲ ਹੋਏ ਨੇ। ਇਸ ਪਿੰਡ ਦੇ ਸਰਪੰਚ ਸਰਦਾਰ ਹਰਪ੍ਰੀਤ ਸਿੰਘ ਜੀ ਫੌਜੀ, ਮੇਰੇ ਨਾਲ teacher professor Gurtej Singh, Sukhdeep Singh, madam Amandeep, madam Satinder ਤੇ ਪਿਆਰੇ ਵਲੰਟੀਅਰ ਸਾਥੀਓ ਤੇ ਪਿੰਡ ਦੇ ਹੋਰ ਜਿੰਨੇ ਪਤਵੰਤੇ ਸੱਜਣ ਸਾਡੇ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਸਾਰਿਆਂ ਨੂੰ ਮੈਂ ਜੀ ਆਇਆਂ ਕਹਿਣਾ। ਚਰਨ ਪੁਆਧੀ ਜੀ ਇੱਕ ਇਸ ਤਰ੍ਹਾਂ ਦੇ ਲੇਖਕ ਨੇ ਜਿਨ੍ਹਾਂ ਨੇ ਪੁਆਧੀ ਉਪਭਾਸ਼ਾ ਨੂੰ ਸੰਭਾਲਣ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਉਹਨਾਂ ਦੀਆਂ ਛੱਬੀ ਦੇ ਕਰੀਬ ਪੁਸਤਕਾਂ ਨੇ ਜਿਹੜੀਆਂ ਪੁਆਧੀ ਦੇ ਵਿੱਚ ਛਪੀਆਂ ਨੇ, ਜਿਨ੍ਹਾਂ ਵਿੱਚੋਂ ਏਕ ਬਾਰ ਕੀ ਬਾਤ ਹੈ, ਜਿਹੜੀਆਂ ਪੰਚਤੰਤਰ ਦੀਆਂ ਕਹਾਣੀਆਂ ਨੇ, ਉਹਨਾਂ ਦਾ ਪੁਆਧੀ ਅਨੁਵਾਦ ਕੀਤਾ ਇਹਨਾਂ ਨੇ। ਇਹ ਕੰਮ ਕਰਕੇ ਬਹੁਤ ਵੱਡਾ ਕੰਮ ਉਹਨਾਂ ਨੇ ਪੰਜਾਬੀ ਦੇ ਵਿੱਚ ਪੁਆਧੀ ਭਾਸ਼ਾ ਦੇ ਵਿੱਚ ਸਾਡੇ ਸਾਹਮਣੇ ਲੈ ਕੇ ਆਉਂਦਾ। ਇਸੇ ਤਰ੍ਹਾਂ ਉਹਦੇ ਉਹਨਾਂ ਦੀ ਇੱਕ ਗੀਤਾਂ ਦੀ ਬਹੁਤ ਮਸ਼ਹੂਰ ਕਿਤਾਬ ਆ, ਆਓ ਪੁਆਧੀ ਗੀਤ ਸੁਣਾਵਾਂ, ਤੇ ਉਹ ਲਗਾਤਾਰ ਪਿਛਲੇ ਕਾਫੀ ਅਰਸੇ ਤੋਂ ਇਸ ਪਾਸੇ ਪੰਜਾਬ ਪੁਆਧੀ ਭਾਸ਼ਾ ਨੂੰ, ਪੁਆਧੀ ਸੱਭਿਆਚਾਰ ਨੂੰ ਤੇ ਪੁਆਧੀ ਲੋਕਾਂ ਦੇ ਵਿਰਸੇ ਨੂੰ ਸੰਭਾਲਣ ਲਈ ਤੇ ਘਰੋਂ ਘਰੀ ਜਾ ਕੇ ਲੋਕਾਂ ਨੂੰ ਜਾਗਰੂਕ ਜਾਗਰੂਕ ਕਰਨ ਲਈ ਬਹੁਤ ਸਿਰੜ ਨਾਲ ਕੰਮ ਕਰਨ ਵਾਲੇ ਲੇਖਕ ਨੇ। ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਉਹ ਸਾਡੇ ਨਿੱਕੇ ਜਿਹੇ ਸੱਦੇ ਤੇ ਅੱਜ ਸਾਡੇ ਇਸ ਸੱਤ ਰੋਜ਼ਾ ਕੈਂਪ ਦੇ ਅਕਾਦਮਿਕ ਸੈਸ਼ਨ ਦੇ ਵਿੱਚ ਬਤੌਰ ਮੁੱਖ ਵਕਤਾ ਸਾਡੇ ਵਿੱਚ ਸ਼ਾਮਲ ਹੋਏ ਨੇ। ਮੈਂ ਪ੍ਰਿੰਸੀਪਲ ਡਾਕਟਰ ਲਖਵੀਰ ਸਿੰਘ ਜੀ ਗਿੱਲ ਵੱਲੋਂ, ਸਾਡੇ ਐਨ ਐਸ ਐਸ ਯੂਨਿਟ ਦੇ ਪ੍ਰੋਗਰਾਮ ਅਫਸਰ ਡਾਕਟਰ ਕਮਲਜੀਤ ਵੱਲੋਂ, ਆਪਣੇ ਵੱਲੋਂ, ਆਪਣੇ ਵਿਦਿਆਰਥੀਆਂ ਵੱਲੋਂ, ਸਰਪੰਚ ਸਾਹਿਬ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿਣਾ। ਬਠਿੰਡੇ ਜਾ ਕੇ ਕਰੀਏ ਜਾਂ ਹੋਰ ਪਾਸੇ, ਉਹ ਕੰਨ ਚੱਕ ਚੱਕ ਕੇ ਦੇਖਦੇ ਆ ਲੋਕ ਸਾਨੂੰ ਵੀ ਇਹ ਕਿਸ ਤਰ੍ਹਾਂ ਦੀ, ਕਿਸ ਤਰ੍ਹਾਂ ਕੀ ਬੋਲੀ ਆ, ਕਿਸ ਤਰ੍ਹਾਂ ਬੋਲ ਰਹੇ ਆ ਜੋ, ਹਨਾ, ਇਸ ਤਰੀਕੇ ਨਾਲ। ਮਤਲਬ ਉਹਨਾਂ ਲਈ ਇਹ ਬਹੁਤ ਨਵੀਂ ਤਰ੍ਹਾਂ ਦੀ ਚੀਜ਼ ਆ, ਨਵੀਂ ਤਰ੍ਹਾਂ ਦੀ ਭਾਸ਼ਾ। ਅਸੀਂ ਚਰਨ ਪੁਆਧੀ ਜੀ ਦੇ ਇਸ ਰੰਗ ਨੂੰ ਦੇਖਿਆ, ਇਸ ਇਸ ਰੰਗ ਦੀ ਬਹੁਤ ਲੋੜ ਆ ਪੁਆਧ ਦੇ ਵਿੱਚ। ਤੁਸੀਂ ਪੁਆਧੀਆਂ ਨੇ ਬਹੁਤੇ ਲੇਖਕ ਨਹੀਂ ਪੈਦਾ ਕੀਤੇ ਹਾਲੇ ਤੱਕ, ਬਹੁਤੇ ਬੁਲਾਰੇ ਨਹੀਂ ਪੈਦਾ ਕੀਤੇ ਹੈਗੇ। ਜਿਵੇਂ ਤੁਹਾਡੇ ਨੇੜੇ ਕਾਲਜ University College ghanour ਖੁੱਲ੍ਹਿਆ, ਜਿਸ ਤਰ੍ਹਾਂ ਦੀ ਸਿੱਖਿਆ ਦੇ ਵਿੱਚ ਆਪਣੀ ਜਿਹੜਾ ਯੋਗਦਾਨ ਉਹ ਕਾਲਜ ਪਾ ਰਿਹਾ, ਉਸੇ ਤਰ੍ਹਾਂ ਦਾ ਯੋਗਦਾਨ ਚਰਨ ਪੁਆਧੀ ਵਰਗੇ ਲੇਖਕ ਵੀ ਪੁਆਧ ਦੇ ਸੱਭਿਆਚਾਰ ਤੇ ਵਿਰਸੇ ਨੂੰ ਬਚਾਉਣ ਲਈ ਪਾ ਰਹੇ ਨੇ, ਜਿਹੜੇ ਸਕੂਲਾਂ, ਕਾਲਜਾਂ, ਪਿੰਡਾਂ ਦੇ ਵਿੱਚ ਜਾ ਕੇ ਆਪਣੀ ਸ਼ਾਇਰੀ ਦੇ ਨਾਲ ਲੋਕਾਂ ਨੂੰ ਸਾਰਸ਼ਾਰ ਕਰਦੇ ਨੇ। ਤੇ ਇਸ ਦੇ ਨਾਲ ਹੀ ਮੈਂ ਬੇਨਤੀ ਕਰਦਾ ਕਿ ਉਹ ਮੰਚ ਤੇ ਆਉਣ ਤੇ ਵਿਦਿਆਰਥੀਆਂ ਦੇ ਨਾਲ ਆਪਣੀਆਂ ਕਵਿਤਾਵਾਂ, ਆਪਣੇ ਗੀਤ ਸਾਂਝੇ ਕਰਨ। ਚਰਨ ਪੁਆਧੀ ਜੀ।
ਤੇ ਪਿਆਰੇ ਵਿਦਿਆਰਥੀਓ, ਸਭ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਇਸਕੇ ਬਾਅਦ ਮੈਂ ਇੱਕ ਕਵਿਤਾ ਪੇਸ਼ ਕਰਾਂਗਾ, ਫਿਰ ਪੁਆਧ ਕੇ ਬਾਰੇ ਮੈਂ ਬਤਾਵਾਂਗਾ ਵੀ ਪੁਆਧ ਬੋਲੀ ਕੇ ਹੁਆ, ਖਿੱਤਾ ਕਿਆ ਹੁਆ। ਸਭ ਤੋਂ ਪਹਿਲਾਂ ਇੱਕ ਮੇਰੀ ਕਵਿਤਾ ਸੁਣੋ, ਮੇਰੇ ਗਾਂਵ ਕੀ ਬੋਲੀ ਆ, ਮਾਰੇ ਗਾਂਵ ਕੀ ਬੁੜੀਆਂ ਕੇ ਉੱਪਰ ਆ। ਕਵਿਤਾ ਕਾ ਸੀਰਸ਼ਕ ਹੈ ਮਾਰੇ ਗਾਂਵ ਕੀ ਬੁੜੀਆਂ। ਗੌਰ ਗੈਲ ਸੁਣਿਓ। ਮਾਰੇ ਗਾਂਵ ਮਾ ਬੁੜੀਆਂ ਬੜੀਆਂ, ਜੰਮਣ ਭੋਏ ਗੈਲ ਜੁੜੀਆਂ ਬੜੀਆਂ। ਜੱਟਾਂ ਵਿਹੜੇ ਛਤਨੇ ਵਾਲੀ, ਗਾਂਵ ਕੇ ਗੱਬੇ ਸਿਸਨੇ ਵਾਲੀ, ਕੂਏ ਪਾਸ ਬਲਬੇੜੋ ਬੈਠਾ, ਮੰਜਾ ਮਲ ਸਪੇੜੋ ਬੈਠਾ, ਘਾੜੋ ਰਹਾ ਲੜਾਈਆਂ ਕਰਦੀ, ਨੈਣੋਂ ਭੈਣਾਂ ਪਾ ਵੀ ਸੜਦੀ, ਚੰਗੇ ਸੁਭਾਅ ਕੀ ਨਕਟੋ ਛਾੜੋ, ਦੇਹਾ ਡਕਾਲੋ ਤੜੀਆਂ ਬੜੀਆਂ, ਮਾਰੇ ਗਾਂਵ ਮਾ ਬੁੜੀਆਂ ਬੜੀਆਂ। ਖਦਰੋਂ ਮੋਟੇ ਖੁੰਡੇ ਵਾਲੀ, ਚੀਕੋ ਉੱਚੇ ਝੁੰਡੇ ਵਾਲੀ, ਪੂਰਬਣੋਂ ਹੈ ਕੰਮਾ ਖਾਦੀ, ਹੈ ਸਮਾਣੋ ਸਿੱਧੀ ਸਾਦੀ, ਜੱਟੀ ਲੰਬਰ ਬੰਨ ਉੜੀਸੋ, ਜੰਗਲ ਕੀ ਖਵਾਵਾ ਸੀਸੋ, ਚਪੜੋ ਗੱਲ ਪਾ ਮਿੱਟੀ ਪਾਵਾ, ਸੀਲੋ ਮਾਰਾ ਫੜੀਆਂ ਬੜੀਆਂ, ਮਾਰੇ ਗਾਂਵ ਬੁੜੀਆਂ ਬੜੀਆਂ। ਬੜਾ ਟੋਕਰਾ ਮੈਲੋ ਚੱਕਾ, ਮੈਂਗੜੋ ਗੋਹਾ ਥੋੜਾ ਰੱਖਾ, ਅੱਗਾ ਮਿਲ ਜਾ ਬੁੜੀ ਕਮੇੜੋ, ਗੈਲ ਉਸਕੇ ਹੁਆ ਪਨੇੜੋ, ਭਾਨਰੋ ਕੇ ਘਰ ਅੱਗਾ ਠਾਰਾਂ, ਘੰਟਾ ਘੰਟਾ ਬਾਤਾਂ ਮਾਰਾਂ, ਸ਼ਾਹਪੁਰੋਂ ਨਨਿਓਲੋ ਟਾਂਡੋ, ਪਾਥੀਆਂ ਪੱਥਾਂ ਬੜੀਆਂ ਬੜੀਆਂ, ਮਾਰੇ ਗਾਂਵ ਬੁੜੀਆਂ ਬੜੀਆਂ। ਭੂਨੋ ਕਰਦੀ ਬੜਾ ਸੜੇਮਾ, ਨਾਭੋ ਕਾ ਨਾ ਘੱਟ ਜਲੇਮਾ, ਛੋਟੀ ਚ ਲੈ ਲੋ ਬੜੀ ਚ ਲੈ ਲੋ, ਤਿੰਨੋਂ ਭੈਣਾਂ ਗਬਲੀ ਗੈ ਲੋ, ਪੜਤੋਂ ਮਾਰਾ ਪਾਂਡੂ ਪੋਚਾ, ਖੇੜੋ ਸਾਰਿਆਂ ਕੇ ਸਿਰ ਬੋਚਾ, ਬਾਰਨੋਂ ਕੇ ਗਲ ਪੰਗਾ ਲੇਕਾ, ਨਿਕਲ ਜਹਾਂ ਅੜੀਆਂ ਬੜੀਆਂ, ਮਾਰੇ ਗਾਂਵ ਬੁੜੀਆਂ ਬੜੀਆਂ। ਕੀਂਗਣੋਂ ਵੀ ਚਰਖਾ ਕੱਤਾ, ਟਟਿਆਣੋਂ ਨਾਲ ਲੜਦੀ ਥੱਕਾ, ਸੈਨ ਪਰੋਆ ਰੱਜੇ ਘਰ ਕੀ, ਭੂਸਲੋਂ ਪੜੀ ਬਿਮਾਰਾ ਪਰ ਕੀ, ਖਮੇੜੋ ਕੁੜੀ ਪਰ ਰੋਟੀ ਖਾਹਾ, ਮਰਦੈੜੋ ਨਾ ਕਿਤੇ ਵੀ ਜਾਹਾ, ਚੰਡੀਗੜ੍ਹੋਂ ਪਟਿਆਲੋ ਦੋਵੇਂ, ਸੁਣਿਆ ਲਿਖੀਆਂ ਪੜੀਆਂ ਬੜੀਆਂ, ਮਾਰੇ ਗਾਂਵ ਬੁੜੀਆਂ ਬੜੀਆਂ। ਭਾਂਖਰੋਂ ਨੂੰ ਨੀ ਜਮੀਓ ਦਿਖਦਾ, ਖਰਕੋ ਨੂੰ ਵੀ ਉੱਚਾ ਸੁਣਦਾ, ਮਰੋੜੋ ਵੀ ਡੱਗ ਡੱਗ ਹਿੱਲਾ, ਪੈਰਕੜੀ ਸਨੌਰੋ ਚੱਲਾ, ਪਪਰਿਆਲੋ ਨੂੰ ਟੈਕ ਕਾ ਖਤਰਾ, ਟੰਡਿਓ ਤੋਂ ਕੇ ਮਾਤਾ ਨਿਕਲਾ, ਪਿੱਛਾ ਸੀ ਜਾਂ ਠੰਡ ਪੜੀ ਤੀ, ਪਾਲੇ ਕੇ ਗੱਲ ਰੁੜੀਆਂ ਬੜੀਆਂ, ਮਾਰੇ ਗਾਂਵ ਬੁੜੀਆਂ। ਕਾਂ ਕਾਂ ਕਰਦੀ ਰਾਹ ਕਕਰਿਆਲੋ, ਆਕੜ ਰੱਖਾ ਫੁੱਲ ਨਿਆਲੋ, ਬੁਰਾ ਸੁਣੇ ਨਾ ਕਹੇ ਦਿਓਰੋ, ਰੋਂਡ ਪਿੱਟਦੀ ਰਹਾ ਘਿਓਰੋ, ਢਾਹੋ ਬੁੜੀ ਬੜੀ ਚਲਾਕਣ, ਹੈ ਬਾਲਦੋ ਬੜੀ ਲੜਾਕਣ, ਢਾਲੇ ਟੱਪੇ ਅੰਧ ਵਿਸ਼ਵਾਸਾਂ ਆਲੀ ਗਰਮਾ ਗੁੜੀਆਂ ਬੜੀਆਂ, ਮਾਰੇ ਗਾਂਵ ਬੁੜੀਆਂ ਬੜੀਆਂ। ਢੋਡਿਆਂ ਕੀ ਨੂੰ ਕਹਾਂ ਪੰਜਾਬਣ, ਗੜ ਸ਼ੰਕਰ ਕੀ ਇੱਕ ਦੁਆਬਣ, ਮਿੱਡਿਆਂ ਕੀ ਇੱਕ ਬੁੜੀ ਨਪਾਲੋ, ਡੂਚਨ ਕੇ ਘਰ ਅਲੀ ਬੰਗਾਲੋ, ਜਿਵੇਂ ਚਮਾਸਿਆਂ ਕੇ ਵਿੱਚ ਰਵਾਂ, ਬਾਂਗਰੋਆਂ ਕਾ ਅੱਧਾ ਗਾਵਾਂ, ਜਦ ਮੈਂ ਕਵਿਤਾ ਪੇਸ਼ ਕਰੀ ਤੋ ਮੇਰੇ ਗੈਲ ਸਭ ਲੜੀਆਂ ਬੜੀਆਂ, ਮਾਰੇ ਗਾਂਵ ਬੁੜੀਆਂ ਬੜੀਆਂ।
ਦੂਸਰੀ ਵੀ ਸੁਣਾ ਦਿਓ ਕੋਈ।
ਹਾਂਜੀ, ਇਸ ਤੋਂ ਬਾਅਦ ਜਿਵੇਂ ਤੁਹਾਡਾ ਇਲਾਕਾ ਨਾ ਪੁਆਧ ਕਾ, ਇਸ ਤਰ੍ਹਾਂ ਹੀ ਮਾਰਾ ਇਲਾਕਾ ਪੁਆਧ ਕਾ। ਮਾਰੇ ਗੈਲ ਵੀ ਘੱਗਰ ਲਗਾ, ਸ਼ਾਇਦ ਥਾਰੇ ਵੀ ਉਰੇ ਨੇੜੇ ਤੇੜੇ ਘੱਗਰ ਹੋਊਗਾ। ਹਾਂਜੀ ਹਾਂਜੀ। ਜੋ ਮਾਰਾ ਹਰਿਆਣਾ ਨਾ ਘੱਗਰ ਕੇ ਪਾਰ ਆ ਜਾਂਦਾ, ਉਸਕੀ ਕੋਈ ਪੁੱਛ ਗਿੱਛ ਨਹੀਂ ਕਿਤੇ ਵੀ, ਨਾ ਹਰਿਆਣੇ ਮਾ ਨਾ ਪੰਜਾਬ ਮਾ। ਉਸਕੇ ਬਾਰੇ ਮੈਂ ਇੱਕ ਕਵਿਤਾ ਛੋਟੀ ਜੀ, ਘੱਗਰ ਪਾਰ ਕਾ ਇਲਾਕਾ। ਆਂਦਾ ਨਹੀਂ ਯਕੀਨ ਕਿਸੇ ਨੂੰ, ਈਵੋ ਦੇਖ ਲੋ ਜਾਕਾ, ਹਰਿਆਣੇ ਤੇ ਰਹਾ ਕਟਿਆ ਘੱਗਰ ਪਾਰ ਕਾ ਇਲਾਕਾ। ਸੱਤ ਅੱਠ ਪੰਚਾਇਤਾਂ ਇਸਮਾ, ਦੋ ਤਿੰਨ ਨਗਰ ਖੇੜੇ, ਚਾਰ ਪਲਾਟ ਔਰ ਪੰਜ ਮਾਜਰੇ, ਬੀਸੀਓਂ ਇਸਮਾ ਡੇਰੇ, ਟੁੱਟੀਆਂ ਸੜਕਾਂ ਬੱਟੇ ਖਿੰਡਰੇ, ਔਖਾ ਆਉਣਾ ਜਾਣਾ, ਕੱਟਾ ਬੜੀ ਬਦੀਨੀ ਵੀਰੋ, ਕੇ ਨਿਆਣਾ ਕੇ ਸਿਆਣਾ, ਟਾਲ ਮਾਰਦੇ ਕੇ ਕਰਾਂਗੇ, ਰਾਮਾ ਹੱਡ ਤੜਾਕਾ, ਹਰਿਆਣੇ ਤੇ ਰਹਾ ਕਟਿਆ ਘੱਗਰ ਪਾਰ ਕਾ ਇਲਾਕਾ। ਗਾਵਾਂ ਮਾ ਇਬ ਕੰਮ ਰਹੇ ਨਾ, ਨੌਕਰੀ ਛੋਟੀ ਮੋਟੀ, ਨੇੜਾ ਤੇੜਾ ਸ਼ਹਿਰ ਨਾ ਕੋਈ, ਮਿਲ ਜੇ ਰੋਜੀ ਰੋਟੀ, ਨਾ ਮਾਰੇ ਗਦਾਮ ਫੈਕਟਰੀ, ਸ਼ੈਲਰ ਦਾਣਾ ਮੰਡੀ, ਬਾਰਾਂ ਕੋਪਾ ਚੀਕਾ ਪੜਦਾ, ਸਿੱਧੀ ਨਾ ਕੋਈ ਡੰਡੀ, ਨਵੇਂ ਗਰੋਹ ਨੂੰ ਜਾਣਾ ਪੜਦਾ, ਢਿੱਲੀ ਗੇਜ ਕਰਾਕਾ, ਹਰਿਆਣੇ ਤੇ ਰਹਾ ਕਟਿਆ ਘੱਗਰ ਪਾਰ ਕਾ ਇਲਾਕਾ। ਚੀਕਾ ਤੇ ਪਟਿਆਲਾ ਜਾਈਏ, ਰਾਮਾ ਪਿੰਡ ਘਮੇੜੀ, ਜੇ ਬਲਬੇੜਾ ਉੱਤਰ ਜਾਈਏ, ਜਾਣਾ ਪਵਾ ਲੰਡੈੜੀ, ਨਾ ਕੋਈ ਰਿਸਕਾ ਟੈਂਪੂ ਮਿਲਦਾ, ਪੈਰੀਂ ਤੁਰਕਾ ਜਾਂਦੇ, ਉੱਬੜ ਖਾਬੜ ਰਾਹਾਂ ਕੇ ਮਾਂ ਡਿੱਗਦੇ ਠੇਬੇ ਖਾਂਦੇ, ਬੈਰ ਕੱਢਿਆ ਰਾਮ ਬਤਾ ਦੇ, ਕਿੱਥਾ ਮਾਰੇ ਠਾਕਾ, ਹਰਿਆਣੇ ਤੇ ਰਹਾ ਕਟਿਆ ਘੱਗਰ ਪਾਰ ਕਾ ਇਲਾਕਾ। ਟਾਈਮ ਲਿਖਾਉਣਾ ਔਖਾ ਹੋਆ, ਆਵਾਂ ਜਦੋਂ ਚਮਾਸੇ, ਰੌਵਾਂ ਜਾਵਾਂ ਪਾਣੀਓ ਪਾਣੀ, ਦਿਖਦਾ ਚਾਰੇ ਪਾਸੇ, ਮਾਰ ਕੰਡੇ ਕੇ ਪਾਣੀ ਕੇ ਗੱਲ ਬਾਛਲ ਜਾਹਾ ਘੱਗਰ, ਫਸਲ ਬਾੜੀਆਂ ਡੁੱਬ ਜਾਂਦੀਆਂ, ਡੇਰਿਆਂ ਕੇ ਗੱਲ ਨਗਰ, ਇਲਾਕਾ ਮਾਰਾ ਲੰਕਾ ਬਣਦਾ, ਆਪਣੀ ਸਿਰੀ ਕਟਾਕਾ, ਹਰਿਆਣੇ ਤੇ ਰਹਾ ਕਟਿਆ ਘੱਗਰ ਪਾਰ ਕਾ ਇਲਾਕਾ। ਇੱਕ ਬੱਸ ਪਪਰਿਆਲਾ ਜਾਹਾ, ਬਾਇਆ ਭੁੰਨਰ ਹੇੜੀ, ਤਿੰਨ ਨਰੌਲੀ ਬਾਇਆ ਦੁਲਬਾ, ਤਾਰਾ ਚੰਦ ਲੰਡੈੜੀ, ਦੋ ਘੰਟਿਆਂ ਮਾ ਜਾ ਪਟਿਆਲਾ, ਸੜਕਾਂ ਕੇ ਮਾ ਖੱਡੇ, ਬੁੱਥੀ ਜਾਹਾ ਲਾਟਾਂ ਛੋੜਦੀ, ਥੋੜ ਥੋੜ ਪਾ ਅੱਡੇ, ਤੀਸ ਰੁਪਈਏ ਲਗਾ ਸਿਰੇ ਕੇ, ਦੇਖ ਲੋ ਟਿਕਟ ਕਟਾਕਾ, ਹਰਿਆਣੇ ਤੇ ਰਹਾ ਕਟਿਆ ਘੱਗਰ ਪਾਰ ਕਾ ਇਲਾਕਾ। ਕਾਗਜ਼ਾਂ ਮਾ ਹਰਿਆਣਾ ਨਿਊ ਤਾਂ ਲੰਬਰ ਬੰਨ ਕਹਾਵਾ, ਮਾਰਾ ਲੰਬਰ ਨਿਊ ਪਤਾ ਨਹੀਂ ਕਿੱਥਾ ਸੀ ਰੁਲ ਜਾਹਾ, ਲਾਈਟ ਨਹੀਂ ਆਂਦੀ, ਡਾਕ ਨਹੀਂ ਆਂਦੀ, ਰੇਂਜ ਫੋਨ ਕੀ ਬੀਨਾ, ਬਿਲ ਕੇ ਲੰਮੇ ਲੰਮੇ ਫਰਲੇ, ਫੂਕਾ ਮਾਰਾ ਸੀਨਾ, ਦਬ ਕੇ ਮਾਰਾ ਦੋਆਨੇ ਕਾ, ਅਫਸਰ ਗਾਉਂ ਮਾ ਆਕਾ, ਹਰਿਆਣੇ ਤੇ ਰਹਾ ਕਟਿਆ ਘੱਗਰ ਪਾਰ ਕਾ ਇਲਾਕਾ। ਜਦੋਂ ਘੱਗਰ ਪਾਰ ਕੇ ਇਲਾਕੇ ਦੀ ਗੱਲ ਇਹ ਤੁਹਾਨੂੰ ਮੈਂ ਦੱਸਾਂ ਜੀ, ਜਿਹੜਾ ਪੁਆਧ ਕਾ ਇਲਾਕਾ ਵੀ ਇਹ ਪੁਆਧ ਨਾਮ ਕਿਉਂ ਪਿਆ।
ਜਿਹੜਾ ਪੁਆਧ ਆ ਨਾ, ਪੁਆਧ ਕੇ ਬਾਰੇ ਮਾ ਬਹੁਤ ਸਾਰੇ ਵਿਦਮਾਨਾਂ ਕੀਆਂ ਅੱਡ ਅੱਡ ਕਿਆਸ ਰਾਈਆਂ ਨੇ ਪ੍ਰਕਾਸ਼ ਮਾਮਾ। ਉਹ ਪੁਆਧ ਕੀ ਕੋਈ ਪੱਕੀ ਹੱਦ ਨਿਸ਼ਚਿਤ ਨਹੀਂ ਹੈਗੀ ਵੀ ਘਨੌਰ ਪੁਆਧ ਮਾ ਪਵਾ, ਪਟਿਆਲਾ ਨਹੀਂ ਪੈਂਦਾ ਹੈਗਾ, ਇਸ ਤਰ੍ਹਾਂ ਕੀ ਕੋਈ ਇਸਕੀ ਹੱਦ ਨਹੀਂ ਹੈ। ਇਸ ਨੂੰ ਤਾਂ ਲੋਕ ਰੂੜੀਆਂ, ਲੋਕ ਧਾਰਨਾਵਾਂ ਔਰ ਲੋਕ ਬੋਲੀਆਂ ਕੇ ਆਧਾਰ ਪਾ ਮਾਲਵੇ ਔਰ ਬਾਂਗਰ ਤੋਂ ਅੱਡ ਮਹਿਸੂਸਿਆ ਜਾ ਸਕਦਾ, ਪਰ ਇਸਕੀ ਪੱਕੀ ਹੱਦ ਕੋਈ ਨਹੀਂ ਹੈਗੀ। ਜਿਵੇਂ ਕਾਹਨ ਸਿੰਘ ਨਾਭਾ ਕੇ ਅਨੁਸਾਰ ਕਿ ਪਾਂਡੋ ਬੰਸ ਦੇ ਅਰਜਨੈਨ ਗਣ ਕੇ ਮੁਖੀ ਜਿਹੜੇ ਵਿਸ਼ਨੂਗਤ ਸੀਗੇ, ਉਹ ਜੰਗਲ ਤੇ ਪੁਆਧ ਦੇ ਗੱਭੇ ਇੱਕ ਤ੍ਰਿਕੋਣਾ ਰਾਜ ਹੋਇਆ ਕਰੇ ਕਰੇ ਤਾਂ ਜਿਸ ਕੀਆਂ ਤਿੰਨੋਂ ਬਾਹੀਆਂ ਇੱਕ ਬਰਾਬਰ ਹੋਏ ਕਰਦੀਆਂ ਸੀ। ਇਹ ਤਿਹਾੜਾ ਹੋਇਆ ਕਰਦਾ ਸੀਗਾ। ਤਾਂ ਇੱਕ ਪਾਸੇ ਪੁਆਧ, ਦੂਜੇ ਪਾਸੇ ਮਾਲਵਾ, ਤੀਸਰੇ ਪਾਸੇ ਦੁਆਬਾ ਹੋਇਆ ਕਰੇ ਤਾਂ ਇਸ ਤਰ੍ਹਾਂ ਕਰਕੇ ਇਹ ਪੁਆਧ ਕਾ ਖਿੱਤਾ ਜਿਹਾ ਬਣ ਗਿਆ ਛੋਟਾ ਜਿਹਾ ਇੱਕ। ਕਈ ਲੋਕ ਕਹਿੰਦੇ ਨੇ ਵੀ ਲੁਧਿਆਣੇ ਤੋਂ ਜੋ ਜਾਖਲ ਨੂੰ ਜਾਣ ਵਾਲੀ ਰੇਲ ਦੀ ਲੀਕ ਆ, ਉਹ ਮਾਲਵੇ ਔਰ ਪੁਆਧ ਨੂੰ ਅੱਡੋ ਅੱਡ ਕਰਦੀ ਆ। ਐਸਾ ਵੀ ਕੁਝ ਨਹੀਂ ਹੈ। ਬਹੁਤ ਸਾਰੇ ਪੁਆਧੀ ਉੱਧਰ ਰਹਿੰਦੇ ਨੇ, ਬਹੁਤ ਸਾਰੇ ਮਲਵਈ ਇੱਧਰ ਵੀ ਰਹਿੰਦੇ ਆ। ਇਹਨਾਂ ਵਿੱਚ ਬਹੁਤ ਸਾਰੇ ਖਿੱਤੇ ਨੇ, ਛੋਟੇ ਛੋਟੇ ਖਿੱਤੇ ਆ, ਜਿਸ ਤਰ੍ਹਾਂ ਕਿ ਘਾੜ, ਚੰਗਰ, ਬੇਟ, ਢਾਹਾ, ਖੱਦਰ, ਨੈਲੀ, ਮੈਣੀ ਦੁਆਬ, ਮੰਡ, ਬੈਦਮਾਨਾ ਕੀ ਪੱਟੀ, ਜੰਗਲ, ਦੂਨ, ਦੋਹਤਾ, ਚਰਖੀ ਤੇ ਪਲਾਹ। ਐਸੇ ਇਸਕੇ ਉਹ ਆ ਜੀ। ਛੋਟੇ ਛੋਟੇ ਇਹਦੀਆਂ ਬੋਲੀਆਂ, ਉਪਬੋਲੀਆਂ ਵੀ ਹੈਗੀਆਂ ਨੇ, ਜਿਸ ਤਰ੍ਹਾਂ ਘਾੜ ਵੀ ਹੈਗੀ ਆ, ਅੰਬਾਲਵੀ ਹੈਗੀ ਆ, ਘਨੌਰ ਵੀ ਬੋਲੀ ਹੈਗੀ ਆ, ਕੌਰ ਵੀ ਹੈਗੀ ਆ, ਇੱਕ ਪਟਿਆਲਵੀ ਬੋਲੀ ਆ, ਇੱਕ ਹੈਗੀ ਆ ਕਲਛੇਤਰੀ ਬੋਲੀ, ਇੱਕ ਬਰਮੀ ਬੋਲੀ, ਇੱਕ ਮਾਂਡਵੀ ਬੋਲੀ। ਇਸ ਤਰ੍ਹਾਂ ਕਰਕੇ ਇਸਕੇ ਅਲੱਗ-ਅਲੱਗ ਛੋਟੇ ਛੋਟੇ ਟੁਕੜੇ ਬਣੇ ਹੋਏ ਆ ਇਸਕੀਆਂ ਬੋਲੀਆਂ ਕੇ। ਕੋਈ ਕੇ ਕਹਾ ਵੀ ਕਿੱਥਾ ਜਾ ਰਹੇ ਹਾਂ, ਕਿਆ ਕਰ ਰਹੇ ਹਾਂ, ਇਸ ਤਰ੍ਹਾਂ ਬੋਲਾ। ਕੋਈ ਕਿੰਗਾ ਉਂਗਾ ਇਸ ਤਰ੍ਹਾਂ ਬੋਲੇ, ਕੋਈ ਕੜਾ ਬੋਲਦਾ ਵੀ ਕੜਾ ਜਾ ਰਹੇ ਹਾਂ, ਕਿੱਥਾ ਜਾ ਰਹੇ, ਇਸ ਤਰ੍ਹਾਂ ਕਰਕੇ। ਬਹੁਤ ਸਾਰੇ ਬੱਚੇ ਜਿਹੜੇ ਛੋਟੇ ਛੋਟੇ ਬੋਲਦੇ ਨੇ ਬਈ ਵੀ ਮਾਰੇ ਸਕੂਲ ਮਾ ਮਾਰੇ ਮਾਸਟਰ, ਮਾਰੀਆਂ ਮੈਡਮਾਂ ਬੜੀਆਂ ਐਕਟੀਵਿਟੀਆਂ ਕਰਾਵਾਂ ਵੀ ਹਮੇ ਦਲੀ ਵਾਲੇ ਸਕੂਲ ਮਾ ਪੜੂਗੇ, ਬਹਾਨੇ ਨਹੀਂ ਬੰਟੂ ਬੁੰਟੂ ਵਾਲੇ ਸਕੂਲ ਮਾ ਪੜ੍ਹਦੇ, ਬੰਟੂ ਵਨ ਟੂ ਥ੍ਰੀ ਫੋਰ ਇਸ ਤਰ੍ਹਾਂ ਕਰਕੇ ਉਹਨੂੰ ਬੰਟੂ ਕਾ ਸਕੂਲ ਰੱਖਿਆ ਹੈ ਨੌ ਕਈਆਂ ਨੇ। ਵੀ ਮਾਰੀ ਲਾਡੋ ਤੋਂ ਆਂਗਣਵਾੜੀ ਸਕੂਲ ਮਾ ਜਾਵਾ, ਇਸ ਤਰ੍ਹਾਂ ਕਰਕੇ ਉਹ ਬੋਲਾਂ। ਥੋੜ੍ਹਾ ਜਿਹਾ ਮੈਂ ਹੋ ਇੱਕ ਕਵਿਤਾ ਸੁਣਾ ਦਿੰਦਾ ਇਸ ਦੇ ਬਾਰੇ। ਜਿਹੜਾ ਪੁਆਧ ਦੀ ਹੱਦ ਆ, ਉਹ ਕਵਿਤਾ ਦੇ ਜ਼ਰੀਏ ਤੁਹਾਨੂੰ ਦੱਸੂਗਾ ਮੈਂ। ਰੰਗਲਾ ਪੁਆਧ। ਟਿਕਮਾ ਮਾਹੌਲ ਕੋਈ ਦੰਗਾ ਨਾ ਫਸਾਦ, ਸਭਨਾਂ ਤੇ ਖਰਾ ਮਾਰਾ ਰੰਗਲਾ ਪੁਆਧ। ਰੋਪੜ ਤੇ ਖੈੜ ਬਸੀ ਭਾਰ ਸੋ ਮਲੋ, ਢੋਡੇ ਸਮਾਣਾ ਨਾਭਾ ਗੂਲਾ ਚੀਕਾ ਜੋ, ਇਸੀ ਮਾਹੀ ਆਵਾ ਭੇਵਾ ਪਿੱਪਲੀ ਆਬਾਦ, ਸਭਨਾਂ ਤੇ ਖਰਾ ਮਾਰਾ ਰੰਗਲਾ ਪੁਆਧ।
ਜਗਾਧਰੀ, ਨਰੈਣਗੜ੍ਹ, ਰਾਮਗੜ੍ਹ, ਅੰਬਾਲਾ, ਪੰਜੌਰ, ਬੱਦੀ, ਚੰਡੀਗੜ੍ਹ ਅਰ ਪਟਿਆਲਾ। ਇਸੀ ਮਾਹੀ ਆਵਾ ਭੇਵਾ ਪਿੱਪਲੀ ਆਬਾਦ, ਸਭਨਾਂ ਤੇ ਖਰਾ ਮਾਰਾ ਰੰਗਲਾ ਪੁਆਧ। ਇਸ ਮਾ ਮਸ਼ਹੂਰ ਇਲਾਕੇ ਘਾੜ ਤੇ ਚੰਗਰ, ਢਾਹਾ ਬੇਟ ਬਾਂਗਰ ਤੇ ਬਾਗੜ ਖੱਦਰ। ਲੋਕ ਸੁਭਾਅ ਕੇ ਚੰਗੇ, ਆਵਾ ਨਾ ਤਗਾਦ, ਸਭਨਾਂ ਤੇ ਖਰਾ ਮਾਰਾ ਰੰਗਲਾ ਪੁਆਧ। ਮਾਰਕੰਡਾ ਘੱਗਰ ਕਾ ਉਰਾ ਨੂੰ ਲਿਖਾਓ, ਵਿੱਚ ਮਾਂ ਨੂੰ ਗਿਰਾ ਕਈ ਹੋਰ ਦਰਿਆਓ। ਰੌਵਾਂ ਬੜੇ ਕਰ ਜਹਾਂ ਬਰਬਾਦ, ਸਭਨਾਂ ਤੇ ਖਰਾ ਮਾਰਾ ਰੰਗਲਾ ਪੁਆਧ।
Thank you.